ਤਾਰ ਸਪਾਰਕ ਹੋ ਗਈ ਤੇ ਉਹ ਅੱਗ ਲੱਗ ਗਈ।
ਖੁਦ ਬਾਹਰ ਸੁੱਤੇ ਹੋਏ ਸੀ, ਨਹੀਂ ਤਾਂ ਅੰਦਰ ਹੁੰਦੇ ਤਾਂ ਇਹਨਾਂ ਦਾ ਇੱਕ ਕੱਚਾ ਕਮਰਾ, ਇਹਨਾਂ ਦਾ ਵੀ ਨੁਕਸਾਨ ਹੋ ਜਾਣਾ।
ਤੇ ਬੱਚੇ ਇਹਨਾਂ ਦੇ ਕੁਆਰੇ ਆ, ਤਿੰਨ ਬੇਟੀਆਂ, ਤਿੰਨੇ ਹੀ ਕੁਆਰੀਆਂ, ਬੱਚਾ ਵੀ ਛੋਟਾ ਹੈ, ਘਰ ਵਾਲਾ ਇਹਨਾਂ ਦਾ ਬਿਮਾਰ ਹੈ, ਇਹ ਇਹਨਾਂ ਦਾ ਆਪਰੇਸ਼ਨ ਹੋਇਆ ਹੋਇਆ ਹੈ। ਇਹਨਾਂ ਦੇ ਘਰ 'ਚ ਕੁਝ ਵੀ ਨਹੀਂ ਹੈਗਾ, ਸਭ ਕੁਝ ਅੱਗ ਲੱਗ ਚੁੱਕੀ ਹੈ।
ਸ਼੍ਰੀ MUKTSAR ਸਾਹਿਬ ਬੂੜਾ ਗੁੱਜਰ ਰੋਡ ਤੇ ਗਾਂਧੀ ਨਗਰ ਵਾਰਡ ਨੰਬਰ 31 ਵਿੱਚ ਸਥਿਤ ਬਲਵਿੰਦਰ ਸਿੰਘ ਦੇ ਘਰ ਰਾਤ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪਰਿਵਾਰਿਕ ਮੈਂਬਰਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਦੇਰ ਰਾਤ ਸਾਡੇ ਘਰ 'ਚ ਅੱਗ ਲੱਗ ਗਈ, ਜਿਸ ਦਾ ਸਾਡੇ ਗੁਆਂਢੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਸਾਨੂੰ ਸੂਚਿਤ ਕਰ ਦਿੱਤਾ। ਸਾਡੇ ਤੇ ਸਾਡੇ ਆਂਢ ਗੁਆਂਢ ਦੇ ਵੱਲੋਂ ਅੱਗ ਬੁਝਾਉਣ ਤੇ ਕੋਸ਼ਿਸ਼ ਕੀਤੀ ਗਈ, ਲੇਕਿਨ ਜਦ ਅੱਗ ਤੇ ਕਾਬੂ ਪਾਇਆ ਗਿਆ ਉਦੋਂ ਤੱਕ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਅਸੀਂ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹਾਂ ਤੇ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਤੇ ਸਾਡੇ ਚਾਰ ਬੱਚੇ ਨੇ, ਤਾਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਦਾਨੀ ਸੱਜਣਾਂ ਨੂੰ ਮਦਦ ਦੀ ਗੁਹਾਰ ਲਗਾਈ ਗਈ ਹੈ।
ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਕੌਰ।
ਕੀ ਘਟਨਾ ਹੋਈ ਹੈ?
ਉੱਚੀ ਬੋਲ ਮਾੜੇ ਜੀ।
ਵੀਰੇ ਸਾਨੂੰ ਤਾਂ ਪਤਾ ਹੀ ਨਹੀਂ, ਸੁੱਤੇ ਪਿਆ ਨੂੰ ਤਾਰ ਸਪਾਰਕ ਹੋ ਗਈ ਤੇ ਉਹ ਅੱਗ ਲੱਗ ਗਈ। ਸਾਨੂੰ ਤਾਂ ਗਵਾਂਢੀਆਂ ਨੇ ਉਠਾਇਆ ਰਾਤ ਨੂੰ, ਸਾਰਾ ਕੁਝ ਮੱਚ ਗਿਆ, ਅੱਗ ਵਾਹਵਾ ਲੱਗ ਗਈ।
ਕੋਈ ਇਨਵਰਟਰ ਵਗੈਰਾ ਘਰੇ ਹੋ?
ਨਹੀਂ ਜੀ, ਸਾਡੇ ਤਾਂ ਕੁਝ ਵੀ ਹੈ ਨਹੀਂ, ਸਾਡੇ ਤਾਂ ਫਰਿੱਜ ਵੀ ਨਹੀਂ ਹੈਗੀ, ਸਾਡੇ ਤਾਂ ਕੁਝ ਨਹੀਂ ਹੈਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵੀਰੇ ਸਾਡਾ ਤਾਂ ਸਾਰਾ ਕੁਝ ਹੀ ਮੱਚ ਗਿਆ, ਆਟਾ ਵੀ ਮੱਚ ਗਿਆ ਸਾਡੇ ਤਾਂ ਟੈਂਕੀ 'ਚ ਸੀ ਜਿਹੜਾ।
ਆਟਾ ਵੀ ਮੱਚ ਗਿਆ।
ਪੱਖੇ ਪੁੱਖੇ?
ਪੱਖਾ ਵੀ ਸਾਰਾ, ਤਾਰਾ ਤੁਰਾ, ਛੱਤ ਵਾਲਾ ਪੱਖਾ ਸੀ ਉਹ ਵੀ, ਟੀਵੀ ਟੂਵੀ ਸਾਰਾ ਹੀ ਮੱਚ ਗਏ।
ਤੁਸੀਂ ਇਹਨਾਂ ਦੇ ਪੜੋਸ ਰਹਿੰਦੇ ਜੇ?
ਹਾਂਜੀ, ਇਹ ਮੇਰੀ ਮਾਸੀ ਸੱਸ ਆ।
ਅੱਛਾ, ਤੇ ਕਿਸ ਤਰ੍ਹਾਂ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ?
ਸਾਨੂੰ ਤਾਂ ਵੀਰੇ ਪਤਾ ਨਹੀਂ ਲੱਗਿਆ, ਸਾਡੇ ਇੱਧਰ ਗਵਾਂਢ ਆ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਅੱਗ ਲੱਗੀ ਵੀ ਆ, ਉਹਨਾਂ ਨੇ ਸਾਨੂੰ ਉਠਾਇਆ ਵਾ, ਫਿਰ ਪਤਾ ਜਾ ਕੇ ਲੱਗਿਆ ਵਾ। ਫਿਰ ਸਾਨੂੰ ਪਤਾ ਲੱਗਿਆ ਵੀ ਇੱਧਰ ਅੱਗ ਲੱਗੀ ਵੀ ਆ। ਹਲਫੇ ਹਲਫੇ ਸਾਡੇ ਸਾਰੇ ਵੀ ਆਂਢ ਗੁਆਂਢ ਭੱਜ ਨੱਸ ਕੇ ਅੱਗ ਬੁਝਾਈ ਵੀ।
ਪਾਣੀ ਥੱਲੇ ਜਾਂਦੀਆਂ ਸੀ ਬਾਲਟੀਆਂ,
ਬਾਲਟੀਆਂ ਥੱਲੋਂ ਜਾਂਦੀਆਂ ਸੀ। ਤੇ
ਫਾਇਰ ਬ੍ਰਿਗੇਡ ਨੂੰ ਫੋਨ ਨਹੀਂ ਕੀਤਾ?
ਨਹੀਂ ਵੀਰੇ, ਸਾਨੂੰ ਪਤਾ ਹੀ ਨਹੀਂ ਆ, ਸਾਡੇ ਕੋਲੇ ਕਿਹੜਾ ਉਹਨਾਂ ਦਾ ਨੰਬਰ ਹੈਗਾ ਵਾ।
ਅਸੀਂ ਤਾਂ ਭੱਜ ਭਜਾ ਕੇ ਕੀਤਾ ਸਾਰਿਆਂ ਨੇ ਬਈ, ਪੌੜੀਆਂ ਉੱਤੋਂ ਦੀ ਭੱਜ ਕੇ ਜਵਾਕ ਜੱਲੇ ਪਾਣੀ ਲਿਜਾਂਦੇ ਰਹੇ ਆ ਤੇ ਮਸਾਂ ਅਸੀਂ ਤਾਂ ਬਚਾਈ ਬੋਰੀਆਂ ਬੂਰੀਆਂ ਨਾਲ ਅੱਗ। ਅੱਗ ਇਹਨਾਂ ਦੇ ਸਿਲੰਡਰ ਨੂੰ ਵੀ ਲੱਗ ਚੱਲੀ ਸੀ ਵਿਚਾਰਿਆਂ ਦੇ।
ਸਿਲੰਡਰ ਨੂੰ ਤੇ ਹੱਥ ਵਿਚਾਰੇ ਦੇ ਮੱਚੇ ਹੋਏ।
ਉਹੀ ਤਾਂ
ਹੱਥ ਇਹਦੇ ਸਾਰੇ ਮੱਚ ਗਏ ਵੇ, ਇਹਦੇ ਤੋਂ ਕੰਮ ਵੀ ਨਹੀਂ ਹੋਣਾ ਵਾ ਵਿਚਾਰੀ ਤੋਂ, ਇਹਨੇ ਆਪਦੇ।
ਬੱਚੇ ਵੀ ਪਾਲਣੇ ਵੇ ਆ।
ਮੈਂ ਹੱਥ 'ਚ ਫੜ ਲੈਂਦੇ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਵੀਰ ਜੀ, ਅਸੀਂ ਤਾਂ ਇਹ ਬੇਨਤੀ ਕਰਦੇ ਆ, ਇਹਨਾਂ ਦੀ ਅੱਗ ਲੱਗ ਗਈ, ਬਹੁਤ ਜ਼ਿਆਦਾ ਲੱਗ ਗਈ ਤੇ ਬੱਚੇ ਇਹਨਾਂ ਦੇ ਕੁਆਰੇ ਆ, ਤਿੰਨ ਬੇਟੀਆਂ, ਤਿੰਨੇ ਹੀ ਕੁਆਰੀਆਂ ਹੈ, ਬੱਚਾ ਵੀ ਛੋਟਾ ਹੈ, ਘਰ ਵਾਲਾ ਇਹਨਾਂ ਦਾ ਬਿਮਾਰ ਹੈ, ਇਹ ਇਹਨਾਂ ਦਾ ਆਪਰੇਸ਼ਨ ਹੋਇਆ ਹੋਇਆ ਹੈ। ਇਹਨਾਂ ਦੇ ਘਰ 'ਚ ਕੁਝ ਵੀ ਨਹੀਂ ਹੈਗਾ, ਸਭ ਕੁਝ ਅੱਗ ਲੱਗ ਚੁੱਕੀ ਹੈ, ਮਿੱਟੀ ਮਿੱਟੀ ਹੈ, ਦੇਖੋ ਫਰਸ਼ ਵੀ ਕਿਤੇ ਹੈ ਨਹੀਂ ਭੋਰਾ ਵੀ। ਤੇ ਵੱਧ ਤੋਂ ਵੱਧ ਅਸੀਂ ਤਾਂ ਕਹਿੰਦੇ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਕਹਿਣਾ ਚਾਹੁੰਦੇ ਅਸੀਂ ਵੀ ਇਹਨਾਂ ਦੀ ਜ਼ਿਆਦਾ ਮਦਦ ਕੀਤੀ ਜਾਵੇ। ਇਹਨਾਂ ਬੱਚਿਆਂ ਵੀ ਕੁਆਰੀਆਂ, ਹਲੇ ਕਿਸੇ ਦੀ ਹਲੇ ਸ਼ਾਦੀ ਨਹੀਂ ਹੋਈ। ਇਹ ਭੈਣ ਜੀ ਖੜੇ ਆ।
ਵਿਚਾਰੀ ਖਿੱਚਾ ਤੋਈ ਚ ਵੀ ਹੱਥ ਵੀ ਇਹਨੇ ਤਾਂ ਮੱਚ ਗਏ ਵੀ
ਹੱਥ ਵੀ ਸੜ ਗਏ, ਬੱਚਿਆਂ ਦੇ ਵੀ ਸੜ ਗਏ ਕਿੰਨੇ।
ਜੋ ਵੀ ਸੁਸਾਇਟੀਆਂ ਜੋ ਆਪਣੇ ਸ਼ਹਿਰ 'ਚ ਜਾਂ ਪਿੰਡਾਂ 'ਚ ਹੈ ਆ, ਵੱਧ ਤੋਂ ਵੱਧ ਇਹਨਾਂ ਗਰੀਬ ਪਰਿਵਾਰ ਦੀ ਹੈਲਪ
ਹਾਂ, ਸਾਰੇ ਇਹਨਾਂ ਦੀ ਮਦਦ ਕਰਨਾ,
ਹਾਂ, ਜੋ ਵੀ ਸੰਸਥਾ ਵਾਲੇ
ਕਰਨ।
ਸ਼ਹਿਰ ਵਾਸੀ ਆਪਣੇ ਜੋ ਵੀ ਹੈ ਇਹਨਾਂ ਦੀ ਸਾਰੇ ਮਦਦ ਕਰੋ ਆ ਕੇ।
ਹੈਗੇ ਆ, ਸਾਰੇ ਹੈਗੇ ਆ ਵੀ ਸੇਵਾ ਇਹਨਾਂ ਦੀ ਮਦਦ ਕਰਨ ਵਿਚਾਰਿਆਂ ਦੀ, ਗਰੀਬ ਹੈਗੇ ਆ ਇਹ।
ਆਟਾ ਵੀ ਸੜ ਕੇ ਸੁਆਹ ਹੋ ਚੁੱਕਿਆ, ਜਮ ਆਟਾ ਵੀ ਖਾਣ ਨੂੰ ਇਹਨਾਂ ਦੇ ਘਰੇ ਨਹੀਂ ਹੈਗਾ।
ਇਹਨਾਂ ਕੋਲ ਇੱਕ ਕਮਰਾ, ਉਹ ਵੀ ਕੱਚਾ ਵਾ।
ਕੋਈ ਬਾਲਿਆਂ ਨੂੰ ਸੇਕ ਲੱਗਾ, ਹੁਣ ਬਹਿਣ ਸਹਿਣ ਨੂੰ ਵੀ
ਹਾਂਜੀ, ਉਹ ਵੀ
ਕੁਛ
ਔਖਾ ਹੀ ਹੈ।
ਬਸ ਸੜ ਗਿਆ ਸਾਰਾ, ਪਤਾ ਨਹੀਂ ਕਦੋਂ ਡਿੱਗ ਜਾਵੇ।
ਨਹੀਂ ਹੈਗਾ ਇਹਨਾਂ ਦੇ ਘਰੇ, ਕੁਛ ਵੀ ਨਹੀਂ ਹੈਗਾ, ਸਾਰੇ ਸੜ ਗਿਆ।
ਅਸਾਂ ਬਾਈ ਜੀ, ਅਸੀਂ ਭੱਜ ਭੱਜ ਆਏ ਸਾਰੇ, ਮਸਾਂ ਜਾ ਕੇ ਅੱਗ ਬੁਝਾਈ ਆ। ਤੇ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਸੁੱਝ ਬੁੱਝ ਹੀ ਨਹੀਂ ਸੀਗੀ।
ਹਾਂਜੀ ਵੀਰ ਜੀ, ਇਹਨਾਂ ਦੀ ਬਹੁਤ ਹੀ ਮਦਦ ਕਰਨੀ ਚਾਹੀਦੀ, ਸਾਡੇ ਤਾਂ ਹੱਥ ਜੋੜ ਕੇ ਬੇਨਤੀ ਇਹੀ ਹੈ ਸਾਰਿਆਂ ਨੂੰ।
ਨਿੱਕੇ ਨਿੱਕੇ ਧੀਆਂ ਵਿਚਾਰਿਆਂ ਦੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ ਜੀ। ਅਸੀਂ ਇੱਥੇ ਮੌਕੇ ਤੇ ਪਹੁੰਚੇ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਸਰਕਾਰ ਵੱਲੋਂ ਇਹਨਾਂ ਦਾ ਵੱਧ ਤੋਂ ਵੱਧ ਨੁਕਸਾਨ ਇਹਨਾਂ ਦਾ ਭਰਿਆ ਜਾਵੇ, ਮੁਆਵਜ਼ਾ ਮਿਲੇ ਇਹਨਾਂ ਨੂੰ ਜੀ।
ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋ ਚੁੱਕਿਆ ਹੈ?
ਇਹਨਾਂ ਦਾ ਕਾਫੀ ਤਕਰੀਬਨ ਘਰ ਦਾ ਸਾਰਾ ਸਮਾਨ ਹੀ ਸੜ ਗਿਆ। ਇਹ ਤਾਂ ਕਿ ਇਹ ਖੁਦ ਬਾਹਰ ਸੁੱਤੇ ਹੋਏ ਸੀ, ਨਹੀਂ ਤਾਂ ਅੰਦਰ ਹੁੰਦੇ ਤਾਂ ਇਹਨਾਂ ਦਾ ਇੱਕ ਕੱਚਾ ਕਮਰਾ ਜਿਹਦੇ 'ਚ ਇਹ ਰਹਿੰਦੇ ਆ ਤੇ ਇਹਨਾਂ ਦਾ ਵੀ ਨੁਕਸਾਨ ਹੋ ਜਾਣਾ ਸੀ। ਕਿਸਮਤ ਚੰਗੀ ਸੀ ਕਿ ਇਹ ਬਾਹਰ ਸੀਗੇ। ਬਾਕੀ ਤਕਰੀਬਨ ਇਹਨਾਂ ਦਾ ਛੋਟੇ ਤੋਂ ਲੈ ਕੇ ਵੱਡੇ ਤੱਕ ਹਰੇਕ ਸਮਾਨ ਇਹਨਾਂ ਦਾ ਸੜ ਗਿਆ ਜੀ।
ਤੁਸੀਂ ਆਏ ਜੇ ਮੌਕੇ ਤੇ, ਤੇ ਕੀ ਤੁਹਾਨੂੰ ਕਾਰਨ ਪਤਾ ਲੱਗਿਆ ਕਿ ਜਿਹੜਾ ਅੱਗ ਲੱਗਣ ਦਾ ਕੀ ਕਾਰਨ ਸੀਗਾ?
ਮੈਨੂੰ ਨਾ ਇੱਥੋਂ ਫੋਨ ਗਿਆ ਜੀ ਤੇ ਮੌਕੇ ਤੇ ਪਹੁੰਚੇ ਜੀ। ਇਹਨਾਂ ਦੇ ਨਾ ਸ਼ਾਰਟ ਸਰਕਟ ਨਾਲ ਅੱਗ ਲੱਗੀ ਸੀ ਰਾਤ ਨੂੰ 12 ਕੁ ਵਜੇ ਤਕਰੀਬਨ ਰਾਤ ਨੂੰ, ਤੇ ਗਵਾਂਢੀਆਂ ਨੇ ਉੱਪਰੋਂ ਕੋਠੇ ਤੋਂ ਕਿਸੇ ਨੇ ਦੇਖਿਆ ਤੇ ਉਹਨਾਂ ਨੇ ਮੁਹੱਲੇ 'ਚ ਰੌਲਾ ਪਾਤਾ ਤੇ ਸਾਰੇ ਇਕੱਠੇ ਹੋ ਗਏ ਤੇ ਅੱਗ ਬੁਝਾਉਣ ਲੱਗ ਪਏ।
ਪਾਣੀ ਦੇ ਜੁਗਾੜ ਵੀ ਨਹੀਂ, ਥੱਲੇ ਬਾਲਟੀਆਂ ਲੈ ਲੈ ਗਏ।
ਠੀਕ।